ਟੌਪ ਦੀ ਵੈੜ ਸੇਲ ਲਈ ਲੈ ਕੇ ਆਏ ਜੀ। ਜਿਸ ਘਰ 'ਚ ਬਈ ਵੀਡੀਓ ਬਣਾ ਰਹੇ ਆ, ਵੀਰ ਦਾ ਮੰਨ ਕੇ ਚੱਲੋ ਵੈਸੇ ਕੋਈ ਖਾਸ ਵਪਾਰ ਦਾ ਕੰਮ ਨਹੀਂ, ਇੱਕ ਅੱਧੀ ਬਈ ਲਿਆ ਕੇ ਵੇਚਦਾ, ਕੋਈ ਚੰਗੀ ਗਾਂ ਪਿੰਡ ਚੋਂ ਨਿਕਲ ਆਉਂਦੀ ਹੈ ਬਈ ਲੈ ਕੇ ਵੇਚ ਲੈਂਦਾ ਗਾ। ਗਾਵਾਂ ਬਾਈ ਸਾਫ ਸੁਥਰੀਆਂ ਲਿਆਉਂਦਾ ਬਾਈ। ਤੇ ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ ਚੱਲ ਹੋ ਠੀਕ ਹੋ?
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਵਧੀਆ ਜੀ।
ਹਾਂਜੀ ਹਾਂ, ਵਧੀਆ।
ਕਿਵੇਂ ਚੱਲਦਾ ਕੰਮ ਕਾਰ?
ਠੀਕ ਠਾਕ ਆ ਜੀ। ਹਾਂ, ਅੱਗੇ ਵੀਡੀਓ ਪਾ ਕੇ ਜੀ।
ਹੂੰ, ਵਧੀਆ ਚੱਲੀ ਜਾਂਦਾ।
ਹਾਂ, ਦਸ ਕੁ ਵਜੇ ਨੂੰ ਵੇਖ ਗਈ ਸੀ।
ਵੈੜ ਉਹ ਵੀ ਬਹੁਤ ਚੰਗੀ ਸੀ ਨਾ, ਵੈੜ ਇਹ ਵੀ ਬਹੁਤ ਚੰਗੀ ਹੈ ਨਾ, ਸਿਰਾ ਹੀ ਹੈ।
ਬਹੁਤ ਚੰਗੀ ਲੇਵਾ ਲੂਆ ਬਹੁਤ ਸੀ ਜੀ। ਇਹ ਤਾਂ ਦੂਸਰੇ ਹੀ ਆ ਜੀ ਹੁਣ।
ਸਹੀ ਗੱਲ ਆ। ਨਾਮ ਤੇ ਐਡਰੈਸ ਬੋਲ।
ਨਾਮ ਰੇਸ਼ਮ ਸਿੰਘ ਆ ਜੀ, ਪਿੰਡ ਗੁਰੂਸਰ ਹੈ, ਨੇੜੇ ਆਪਣੇ ਭਗਤਾਂ ਤੇ ਜਲਾਲ ਰਹਿ ਜਾਂਦਾ, ਜ਼ਿਲ੍ਹਾ ਬਠਿੰਡਾ।
ਹੂੰ ਹੂੰ ਮੋਬਾਈਲ ਨੰਬਰ ਬੋਲੋ।
ਬਿਆਸੀ ਛੇ ਅੜਤਾਲੀ ਤੀਹ ਪੰਜ ਉਨਾਨਵੇਂ।
ਹੂੰ ਠੀਕ ਹੈ, ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਬੈੜ ਦੇ ਦੇ ਕਿਹੜਾ ਸੂਆ ਸੂੰਦੀ ਆ,
ਇਹ ਦੂਜਾ ਸੂਆ ਸੂੰਦੀ ਡਾਕਟਰ ਸਾਹਿਬ ਹੁਣ, ਬਸ ਹੁਣ ਦੋ ਚਾਰ ਦਿਨ ਲਊਗੀ।
ਕਿੰਨੇ ਦਿਨ ਲਊ ਬਾਈ? ਦੋ ਤੋਂ ਚਾਰ ਦਿਨ ਲਊਗੀ।
ਹਾਂਜੀ,
ਠੀਕ ਆ ਬਾਈ। ਤੇ ਕਿੰਨਾ ਕੁ ਰਿਕਾਰਡ ਆ ਬਾਈ ਦੁੱਧ ਦਾ?
ਰਿਕਾਰਡ ਦੇ ਜਿੰਨਾ ਤੋਂ ਲੈ ਕੇ ਆਂਦੇ ਉਹਨਾਂ ਦੱਸਿਆ ਟੀਕਾ ਵੀ ਬਹੁਤ ਚੰਗਾ ਭਰਿਆ ਇਹਦੇ ਡਾਕਟਰ ਸਾਹਿਬ, ਤੇ ਪੈਂਤੀ ਕਿਲੋ ਉਹਦੇ ਪਿਛਲੀ ਵਾਰ ਇਹਨੇ ਦੁੱਧ ਦਿੱਤਾ।
ਹੂੰ ਪੈਂਤੀ ਲੀਟਰ। ਠੀਕ ਆ ਬਾਈ, ਪੈਂਤੀ ਲੀਟਰ ਦਾ ਕਰਮ ਵਾਲੀ ਦਾ ਰਿਕਾਰਡ ਆ।
ਹਾਂਜੀ, ਇਹ ਚਾਲੀ ਪਲੱਸ ਦੇਊਗੀ।
ਪੂਰੀ ਪਲੀ ਵੀ ਆ, ਕੱਦ ਚੰਗਾ, ਬਰੀਡ ਚੰਗੀ ਆ, ਲੇਵਾ ਕਮਾਲ ਦਾ, ਬਹੁਤ ਸੋਹਣਾ ਲੇਵਾ।
ਜਗਾੜ ਜਿੱਥੇ
ਲੈ ਪਛਾਂ ਤੋਂ ਲੇਵਾ ਦਿਖਾਉਂਦੇ ਆ, ਅੰਦਾਜ਼ਾ ਲਾ ਲਿਓ। ਮੈਂ ਕਹਿੰਦਾ ਲੇਵਾ ਮੂੰਹੋਂ ਬੋਲਦਾ। ਬਾਕੀ ਦੁੱਧ ਦਾ ਰਿਕਾਰਡ ਚੰਗਾ। ਲੈ ਕੁਆਲਿਟੀ ਚੈੱਕ ਕਰੋ ਕਿ ਨਹੀਂ ਜੀ?
ਅਗਲਾ ਤਾਂ ਪੰਡ ਲਈ ਵੀ ਡਾਕਟਰ ਜਮਾਂ ਹੀ ਪੰਡ ਹੈ
ਹਾਂ, ਸੱਚੀ ਹੀ ਭਾਂਡਾ ਬਾਈ, ਸਹੀ ਗੱਲ। ਇੱਕ ਤਾਂ ਗੱਲ ਕਹਿਣ ਦੀ ਹੁੰਦੀ ਹੈ ਨਾ, ਸੱਚੀ ਹੀ ਭਾਂਡਾ। ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਨਾੜਾਂ ਨੂੜਾਂ ਫੁੱਲ ਚੰਗੀਆਂ, ਫੁੱਲ ਬਰੀਡ ਆ ਬਾਈ। ਲੈ ਬਾਈ ਖੋਲ ਦੇ, ਤੋੜ ਕੇ ਦਿਖਾ ਦੇ। ਕਿਸੇ ਪਾਸੋਂ ਕਰਮ ਵਾਲੀ ਨੂੰ ਕੋਈ ਘਾਟ ਨਹੀਂ, ਪੂਰੀ ਪਲੀ ਵੀ ਆ। ਕੱਦ ਦੇਖੋ, ਲੈ ਲੰਮੀ ਦੇਖੋ ਬਈ, ਰੇਲ ਗੱਡੀ ਜਿੰਨੀ ਲੰਮੀ ਆ ਕਿ ਨਹੀਂ? ਹੂੰ, ਸਹੀ ਗੱਲ ਆ।
ਬਿਲਕੁਲ ਜੀ।
ਬਾਕੀ ਦੁੱਧ ਦਾ ਰਿਕਾਰਡ ਚੰਗਾ, ਪਲੀ ਵੀ ਆ ਵੈੜ। ਇੱਕ ਅੱਧਾ ਪਸ਼ੂ ਬਾਈ ਲੈਂਦਾ ਲੈਂਦਾ ਬਈ ਚੰਗਾ ਗਾ, ਸਿਰਾ ਕਰਾ ਦਿੰਦਾ ਜਦੋਂ ਪਸ਼ੂ ਲਿਆਉਂਦਾ। ਲੈ ਤੋਰਾ ਚੈੱਕ ਕਰੋ, ਲੈ ਕੁਆਲਿਟੀ ਦੇਖੋ, ਇੱਕ ਨੰਬਰ ਆ। ਕਿਆ ਬਾਤ ਆ ਬਾਈ। ਬਾਕੀ ਦੁੱਧ ਦਾ ਰਿਕਾਰਡ ਚੰਗਾ, ਹਜੇ ਦਿਨ ਲੈਂਦੀ ਆ, ਦੁੱਗਣਾ ਲੇਵਾ ਕਰਕੇ ਸੂਣਾ, ਠੰਡੀ ਦੇਖੋ।
ਬਾਕੀ ਠੰਡੀ ਠੰਡੀ ਬਹੁਤ ਹੈ, ਜਿਵੇਂ ਮਰਜ਼ੀ ਬੈਠ ਰਹੇ।
ਵਿਹੜੇ ਦੇ ਵਿਚਾਲੇ ਖੜਾ ਲਈ ਬਾਈ ਨੇ, ਜਿਵੇਂ ਮਰਜੀ ਜਿਵੇਂ ਮਰਜੀ ਬਹਿ ਜਾ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ। ਤੋਰਾ ਦੇਖੋ ਲੈ, ਕਿਆ ਬਾਤ ਆ।
ਬੇਲ ਬਲੂ ਪ੍ਰਿੰਟ ਪੁੰਟ ਬੇਲ ਡਾਕਟਰ ਕਿੰਨਾ ਚੰਗਾ।
ਸਹੀ ਗੱਲ ਆ ਬਾਈ, ਸਹੀ ਗੱਲ ਆ। ਤੇ ਮੁੱਲ ਕੀ ਆ ਜੀ ਜਾਇਜ਼ ਜਿਹਾ?
ਮੋਟਰ ਸਾਹਿਬ ਇੱਕ ਸੱਤਰ ਕਰਦੇ ਆ, ਇੱਕ ਪਚਵੰਜਾ ਹੀ ਦੇ ਦਿਆਂਗੇ।
ਠੀਕ ਆ, ਇੱਕ ਲੱਖ ਸੱਤਰ ਹਜ਼ਾਰ ਰੁਪਇਆ ਮੁੱਲ ਆ, ਇੱਕ ਲੱਖ ਪਚਵੰਜਾ ਹਜ਼ਾਰ ਦੀ ਬਾਈ ਕਹਿੰਦਾ ਬੈੜ ਦੇ ਦਿਆਂਗੇ ਬਾਈ। ਸਿਰਾ ਹੀ ਆ ਬਾਈ ਬੈੜ, ਦੁੱਧ ਦਾ ਰਿਕਾਰਡ ਚੰਗਾ, ਪਲੀ ਵੀ ਦੇਖੋ।
ਬਾਕੀ ਚੌਂਕਾ ਚੌਕਾ ਵਿਗੜ ਰਿਹਾ, ਕੱਦ ਕੁੱਦ ਵੀ ਬਹੁਤ ਆ।
ਸਹੀ ਗੱਲ ਆ, ਕੱਦ ਵੀ ਫੁੱਲ ਆ, ਕਿਸੇ ਪਾਸਿਓਂ ਕੋਈ ਘਾਟ ਨਹੀਂ ਬਈ, ਨਾ ਲੇਵੇ ਕਨੀ, ਨਾ ਕੱਦ ਕਨੀ, ਨਾ ਵਰੀਟ ਕਨੀ, ਤੇ ਪੰਡ ਵਾਲਾ ਸੱਚੀ ਹੀ ਲੇਵਾ ਲੱਗਿਆ ਕਰਮ ਵਾਲੀ। ਕਿਆ ਬਾਤ। ਤੋਰਾ ਚੈੱਕ ਕਰ ਲਓ, ਤੋਰਾ ਵੀ ਚੰਗਾ ਗਾ, ਥਣ ਬਹੁਤ ਚੰਗਾ, ਹੱਥੀ ਚੋ ਲਿਓ ਚਾਹੇ ਮਸ਼ੀਨਾਂ ਚੋ ਲਿਓ।
ਇਹ ਇਹ ਤਾਂ ਲੇਬਰ ਡਾਕਟਰ ਨੇ ਕਰ ਬਣਾਉਣਾ ਹੈ ਦਾ, ਬਰੀਡ ਬਹੁਤ ਹੈ ਡਾਕਟਰ।
ਬਣਾਉਣਾ ਹਜੇ ਤਾਂ ਬਰੀਡ ਬਾਹਲੀ ਆ ਬਾਈ, ਜਿਹੜੇ ਹਿਸਾਬ ਨਾਲ ਬਰੀਡ ਆ ਬਾਈ ਦੀ ਗੱਲ ਸਹੀ ਆ, ਲੇਵਾ ਇਹਨੇ ਹੋਰ ਵੀ ਸੋਹਣਾ ਤਿਆਰ ਕਰਨਾ।
ਹਾਂ, ਚਾਲੀ ਕਿਲੋ ਕੋਈ ਮਿਹਣਾ ਨਹੀਂ ਡਾਕਟਰ ਇਹਨੂੰ,
ਬਾਕੀ ਹਾਂ, ਸੁਭਾਅ ਦੇ ਕਿੰਨਾ ਠੰਡਾ ਹਨਾ।
ਬਹੁਤ ਜ਼ਿਆਦਾ।
ਹਾਂ, ਜਿਵੇਂ ਮਰਜੀ ਜਿੱਥੇ ਮਰਜੀ ਲੈ, ਹੂੰ ਕੋਈ ਚੱਕਰ ਨਹੀਂ, ਲੈ ਜਿਵੇਂ ਮਰਜੀ ਬੈਠਾ ਰਹੇ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਕਿਸੇ ਪਸ਼ੂ ਨਾਲ ਨਹੀਂ, ਜਿੱਥੇ ਮਰਜ਼ੀ ਰੋਕ ਲਾ ਇਹਨੂੰ, ਜੇ ਮਰਜ਼ੀ ਬੈਠਾ ਰਹੇ ਥੱਲੇ।
ਵੜ ਬਹੁਤ ਚੰਗੀ ਹੈ, ਲੇਵਾ ਦੇਖੋ ਲੈ, ਹਜੇ ਤਾਂ ਬਣਾਊਗੀ ਲੇਵਾ। ਆ ਦੇਖ, ਆ ਢਿੱਲਾਂ, ਆ ਸਾਰੀਆਂ ਢਿੱਲਾਂ ਕੱਢ ਕੇ ਨਾ ਫੇਰ ਸੂਣਾ ਕਰਮ ਵਾਲੀ ਨੇ।
ਹਾਂ ਜੀ।
ਲੈ ਢਿੱਲ ਬਹੁਤ ਹਜੇ ਪੋਲੀ ਹੋਈ ਨਹੀਂ, ਸਹੀ ਗੱਲ ਆ।
ਬਾਕੀ ਆ ਪਾਈ ਪੋਲੀ ਨਹੀਂ ਹੋਈ ਤਾਂ।
ਬਾਕੀ ਪੱਧਰ ਉੱਤੋਂ ਪਲੀ ਵੀ ਫੁੱਲ, ਥਣ ਵੇਖੋ ਲੈ ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਮੁੱਲ ਜਾਇਜ਼ ਆ, ਮਾਨ ਤਾਨ ਹੋ ਜਾਊਗਾ। ਕਿਸੇ ਵੀਰ ਨੂੰ ਬੈਡ ਪਸੰਦ ਆਵੇ।
ਬਾਕੀ ਡਾਕਟਰ ਜੇ ਕਰਮ ਵਾਲੀ ਬੱਸੀ ਦੇਈ ਫੇਰ ਤੇ ਸੱਤਰ ਤੋਂ ਕੋਈ ਆ।
ਸਹੀ ਗੱਲ ਆ ਬਾਈ। ਹੂੰ, ਧੰਨਵਾਦ।